ਮੈਨੂੰ ਬਚਨ ਚੇਤੇ ਸੀ ਸੱਚਖੰਡ ਵਾਸੀ ਮਹਾਂਪੁਰਖਾਂ ਦਾ, ਭਿੰਡਰਾਂ ਵਾਲਿਆਂ ਦਾ। ਉਹ ਕਹਿੰਦੇ ਨੇ ਜੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਸਾਨੂੰ ਹੋਣ, ਜਦੋਂ ਉਹਨਾਂ ਨੂੰ ਬਲੱਡ ਪ੍ਰੈਸ਼ਰ 275 ਹੁੰਦਾ ਸੀ, ਸਾਹ ਦਾ ਦੌਰਾ ਨਾਲ, ਤੇ ਉਹ ਸਨ ਰਜਿੰਦਰਾ ਹਸਪਤਾਲ ਦੇ ਵਿੱਚ, ਤੇ ਆ ਬਾਂਹ ਖੜ ਗਈ ਸੀ ਟੀਕਾ ਲਾਉਂਦਿਆਂ, ਉਸ ਦਿਨ ਦੀ ਗੱਲ ਹੈ। ਕਹਿੰਦੇ ਜੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਹੋਣ, ਭਾਵੇਂ 100 ਸਾਧ ਦੇ ਦਰਸ਼ਨ ਕਰਾ ਦਿਓ, ਮੇਰੇ ਮਨ ਵਿੱਚ ਸ਼ਾਂਤੀ ਨਹੀਂ ਆਉਂਦੀ। ਉਹ ਹਸਪਤਾਲ ਵਿੱਚ ਵੀ ਦਰਸ਼ਨ ਕਰਦੇ ਸਨ। ਤੁਸੀਂ ਅਚਰਜ ਰਹੋਗੇ ਗੁਰਸਿੱਖ ਦਾ ਜੀਵਨ। ਦੋਵੇਂ ਪੋਥੀਆਂ ਮੰਗਾ ਲੈਂਦੇ। ਡਾਕਟਰ ਕਹਿੰਦੇ ਕੰਪਲੀਟ ਰੈਸਟ, ਪੂਰਾ ਹੀ ਆਰਾਮ, ਹਿੱਲਣ ਨਹੀਂ ਦੇਣਾ। ਕਹਿੰਦੇ ਬਿਲਕੁਲ ਨਹੀਂ, ਕੀ ਅਸੀਂ ਹਿੱਲਣਾ ਜੁਲਣਾ ਹੈ, ਸਿਰਫ ਆ ਇਸ਼ਨਾਨ ਪਾਨ ਤਾਂ ਖਾਲਸੇ ਨੇ ਕਰਨਾ ਹੀ ਹੈ ਨਾ, ਇਸ਼ਨਾਨ ਦੀ ਮਨਾਹੀ ਤਾਂ ਨਹੀਂ ਨਾ ਡਾਕਟਰਾਂ ਨੇ। ਉਹਨਾਂ ਕਿਹਾ ਹਿੱਲੋ ਜੁਲੋ ਨਾ, ਬਾਕੀ ਅਸੀਂ ਨਾ ਹਿੱਲਾਂ ਜੁਲਾਂਗੇ, ਇਸ਼ਨਾਨ ਕਰ ਲਵਾਂਗੇ। ਕਹਿੰਦੇ ਡਾਕਟਰ ਨੇ ਆਉਣਾ ਹੈ 7 ਵਜੇ, ਅੱਗੇ ਇਸ਼ਨਾਨ ਕਰਦੇ ਸੀ 4 ਵਜੇ, ਤੇ ਹੁਣ ਤੁਸੀਂ 3 ਵਜੇ ਹੀ ਕਰਾ ਲਿਆ ਕਰੋ, ਤੇ ਇਹ ਕਮਰੇ ਦੀ ਸਫਾਈ ਕਰ ਦਿਆ ਕਰੋ। ਡਾਕਟਰ ਦੇ ਆਉਂਦੇ ਨੂੰ ਆਪਾਂ ਆਰਾਮ ਨਾਲ। ਪੰਜੀ ਪੱਤਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ 50 ਅੰਗ ਹਰ ਰੋਜ਼ ਸੁਣਿਆ ਕਰਦੇ ਸਨ, ਹਰ ਰੋਜ਼, ਔਰ ਇੰਨਾ ਹੀ ਪਾਠ ਆਪ ਕਰਿਆ ਕਰਦੇ, ਔਰ ਸਾਰੀ ਪੰਜ ਗ੍ਰੰਥੀ ਜ਼ਬਾਨੀ ਕੰਠ ਗੁਰੂ ਕੇ ਸਿੰਘ ਦੇ ਕੋਲੋਂ ਹਰ ਰੋਜ਼ ਸੁਣਿਆ ਕਰਦੇ ਸ਼ਾਮ ਨੂੰ, ਹਰ ਰੋਜ਼। ਜੀਵਨ ਸੀ ਭਿੰਡਰਾਂ ਵਾਲਿਆਂ ਦਾ, ਹਰ ਰੋਜ਼ ਪੰਜ ਗ੍ਰੰਥੀ ਨਹੀਂ, ਇਸ ਤੋਂ ਵੀ ਵੱਧ ਬਾਣੀ ਲਗਾਤਾਰ ਸੁਣਨੀ ਹੈ ਜ਼ਰੂਰ। ਹੋਰ ਕੁਛ ਰਹਿ ਜਾਵੇ, ਰੋਟੀ ਰਹਿ ਜਾਵੇ, ਆਰਾਮ ਰਹਿ ਜਾਵੇ, ਰਾਤ ਦਾ 1:30 ਵੱਜ ਜਾਵੇ, 2 ਵੱਜ ਜਾਣ, ਸਫ਼ਰ ਹੋਵੇ, ਪਰਵਾਹ ਨਹੀਂ, ਪਰ ਦਰਸ਼ਨਾਂ ਬਿਨਾਂ ਤੇ ਬਾਣੀ ਦੇ nitnem ਤੋਂ ਬਿਨਾਂ ਨਹੀਂ ਰਹਿਣਾ। ਸੋ ਉੱਥੇ ਇਹ ਗੱਲ, ਦੋ ਪੋਥੀਆਂ ਪਹਿਲੇ ਤੇ ਦੂਸਰਾ ਭਾਗ ਮੰਗਾ ਕੇ ਸਰਾਣੇ ਵੱਲ ਰੱਖ ਕੇ ਉੱਚਾ 2-3 ਫੁੱਟ ਉੱਚਾ ਆਪਣੇ ਆਸਨ ਤੋਂ ਪਾਠ ਸੁਣਨਾ ਡਾਕਟਰ ਦੇ ਆਉਣ ਤੋਂ ਪਹਿਲਾਂ, ਤੇ ਫਿਰ ਆਪ ਕਰਨਾ। ਫਿਰ ਕਹਿੰਦੇ ਹੁਣ ਸ਼ਾਂਤੀ ਆ ਗਈ, ਚੈਨ ਆ ਗਈ। ਤੇ ਕਹਿੰਦੇ ਜੇ ਗੁਰੂ ਕੇ ਦਰਸ਼ਨ ਨਹੀਂ ਤਾਂ ਭਾਵੇਂ ਸੈਂਕੜੇ ਸਾਧ ਸਾਧ ਦਰਸ਼ਨ ਹੋ ਜਾਣ, ਚੰਗੀ ਗੱਲ ਹੈ, ਪਰ ਚੈਨ ਨਹੀਂ ਆਉਂਦੀ।